ਹਾਂਜੀ, ਪਹੁੰਚ ਗਏ ਹਰੇਵਾਈ 'ਚ। ਚਾਰੇ ਪਾਸੇ ਹਰਿਆਲੀ ਹਰਿਆਲੀ ਖੇਤਾਂ ਦੇ ਵਿੱਚ। ਕਿੱਦਾਂ ਦੇ ਲੱਗ ਰਹੇ ਨੇ ਖੇਤ? ਤੇ ਇੱਕ ਸਾਡੇ ਪਿੰਡ ਢੰਡਾਰੀ, ਜਿੱਥੇ ਬੁਰਾ ਹਾਲ ਆ ਭਈਆਂ ਦਾ, ਤੇ ਇੱਥੇ ਆਏ ਆ, ਥੋੜ੍ਹੀ ਸ਼ਾਂਤੀ ਮਿਲ ਜਾਂਦੀ ਆ ਤੇ ਰਿਸ਼ਤੇਦਾਰੀ 'ਚ। ਪੱਠੇ ਤਾਂ ਵਧੀਆ ਖੜ੍ਹੇ ਆ। ਤਵੀਆਂ, ਸੁਹਾਗਾ, ਹਲ, ਮੀਂਹ ਪਿਆ ਹੋਇਆ। ਸ਼ਾਂਤੀ ਸ਼ਾਂਤੀ। ਉੱਥੇ ਭਈਆਂ ਤੋਂ ਡਰ ਕੇ ਰਹਿਣਾ ਪੈਂਦਾ ਤੇ ਵੀਰੋ ਇੱਥੇ ਸ਼ਾਂਤੀ ਆ ਪੂਰੀ। ਤਾਂ ਕਰਕੇ ਅੱਜ ਬੱਚਿਆਂ ਨੂੰ ਕੱਲ੍ਹ ਦੀ ਛੁੱਟੀ ਸੀ ਐਤਵਾਰ ਕਰਕੇ, ਤੇ ਇਹਨਾਂ ਦਾ ਫੋਨ ਵੀ ਗਿਆ ਸੀ ਵੀ ਆ ਜਿਓ, ਗੇੜਾ ਮਾਰ ਜਿਓ। ਇੱਕੋ ਇੱਕ ਰਿਸ਼ਤੇਦਾਰ, ਬਾਕੀ ਸਾਰੀ ਦੁਨੀਆ ਮਤਲਬ ਦੀ ਆ। ਜਿਹਦੇ ਕੋਲ ਪੈਸਾ ਵੀਰੋ ਉਹਦੇ ਸਾਰੇ ਨੇ, ਜਿਹਦੇ ਕੋਲ ਪੈਸਾ ਨਹੀਂ ਉਹਦਾ ਕੋਈ ਨਹੀਂ। ਇਹ ਤੁਸੀਂ ਗੱਲ ਲੜ ਬੰਨ੍ਹ ਲਿਓ। ਮੈਂ ਆਪਦੀ ਜ਼ਿੰਦਗੀ 'ਚ ਚੰਗੀ ਤਰ੍ਹਾਂ ਸਿੱਖਿਆ, ਤੁਸੀਂ ਆਪਦੇ ਬੱਚਿਆਂ ਨੂੰ ਦੱਸਿਓ ਤਾਂ ਜੋ ਕਦੇ ਜ਼ਿੰਦਗੀ 'ਚ ਧੋਖਾ ਨਾ ਖਾ ਸਕਣ। ਜੋ ਗੱਲਾਂ ਮੈਂ ਦੱਸਦਾ ਦਿਲੋਂ ਦੱਸਦਾ ਅਤੇ ਸੱਚੀਆਂ ਦੱਸਦਾ, ਜੋ ਮੇਰੇ ਨਾਲ ਹੋਈਆਂ ਨੇ, ਐਕਸਪੀਰੀਅੰਸ ਦੱਸਦਾ, ਤਾਂ ਜੋ ਤੁਹਾਡੇ ਨਾਲ ਨਾ ਹੋਵੇ ਜੋ ਮੇਰੇ ਨਾਲ ਹੋਇਆ। ਅਤੇ ਇਸ ਲਈ ਕਿਰਪਾ ਕਰਕੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਲੋੜ ਆ ਅਤੇ ਆਪਦੇ ਦੋਸਤ ਮਿੱਤਰ ਰਿਸ਼ਤੇਦਾਰਾਂ ਨੂੰ ਵੀ ਕਿਹੋ, ਸਾਥ ਦੇਵੋ ਮੇਰਾ, ਤਾਂ ਜੋ ਜੋ ਮੇਰੇ ਨਾਲ ਮੇਰਾ ਹੱਕ ਖਾ ਰਹੇ ਨੇ ਉਹਨਾਂ ਨੂੰ ਪਤਾ ਲੱਗ ਸਕੇ ਵੀ ਮੇਰੇ ਨਾਲ ਵੀ ਕੋਈ ਖੜ੍ਹਾ। ਤੁਹਾਡੇ 'ਤੇ ਵਿਸ਼ਵਾਸ ਆ, ਆਪਦਿਆਂ 'ਤੇ ਤਾਂ ਨਹੀਂ ਰਿਹਾ, ਪਰ ਤੁਹਾਡੇ 'ਤੇ ਵਿਸ਼ਵਾਸ ਹੈ ਕਿ ਤੁਸੀਂ ਮੇਰਾ ਸਾਥ ਅਤੇ ਕਮੈਂਟ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋਗੇ ਅਤੇ ਕਰਾਉਂਗੇ ਦੋਸਤ ਮਿੱਤਰਾਂ ਤੋਂ।
ਇਹ ਵੀ ਏਰੀਆ ਇੱਦਾਂ ਦਾ ਨਾ, ਇੱਧਰ ਨੂੰ ਇੰਡਸਟਰੀ ਆ ਰਹੀ ਹੈ, ਫੈਕਟਰੀ ਆ ਰਹੀ ਹੈ। ਜ਼ਿਆਦਾ ਟਾਈਮ ਫੈਕਟਰੀਆਂ ਨਹੀਂ ਰਹਿਣੀਆਂ ਇੱਧਰ, ਥੋੜ੍ਹਾ ਟਾਈਮ ਹੀ ਰਹਿਣੀਆਂ ਨੇ, ਮਤਲਬ ਖੇਤ, ਸੋਰੀ, ਇੱਦਾਂ ਦੇ ਖੇਤ ਥੋੜ੍ਹਾ ਟਾਈਮ ਹੀ ਰਹਿਣੇ ਆ। ਅੱਜ ਤੋਂ ਪੰਜ ਜਾਂ ਦਸ ਸਾਲ ਬਾਅਦ ਤੁਹਾਨੂੰ ਦਿਖਾਊਂਗਾ, ਜੇ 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 ਜ਼ਿੰਦਗੀ ਰਹਿ ਗਈ ਮੇਰੀ ਝਗੜੇ ਝਮੇਲਿਆਂ 'ਚੋਂ ਬਚ ਕੇ, ਤੁਹਾਨੂੰ ਦਿਖਾਊਂਗਾ ਵੀ ਹਾਂ ਆਹ ਹਰੇਵਾਈ ਸੀਗੀ ਅਤੇ ਹੁਣ ਇੱਧਰ ਫੈਕਟਰੀਆਂ ਹੀ ਫੈਕਟਰੀਆਂ ਅਤੇ ਪ੍ਰਵਾਸੀ ਭਈਏ ਆ ਗਏ। ਇੱਥੇ ਵੀ ਜ਼ਿਆਦਾ ਟਾਈਮ ਨਹੀਂ, ਢੰਡਾਰੀ ਵਾਲਾ ਸਾਡੇ ਪਿੰਡ ਵਾਲਾ ਹਾਲ ਹੋ ਜਾਣਾ। ਹੌਲੀ ਹੌਲੀ ਪੂਰੇ ਪੰਜਾਬ ਦਾ ਇੱਦਾਂ ਦਾ ਹਾਲ ਹੋ ਜਾਣਾ। ਚਾਰ ਗਾਵਾਂ ਰੱਖੀਆਂ ਨੇ ਇਹਨਾਂ ਦੇ, ਇੱਕ ਕੱਟੀ ਆ ਝੋਟੀ ਅਤੇ ਦੋ ਵੱਛੀਆਂ ਨੇ। ਅੱਜ ਦਸਵੀਂ ਦਾ ਦਿਹਾੜਾ, ਤੁਹਾਡੇ ਭਰਾ ਦੀ ਗੱਡੀ ਖੜ੍ਹੀ ਹੈ, ਕਿਸਮਤ ਮਾਰੇ ਦੀ। ਕਿੱਥੇ ਜਾਣਾ ਗੁਰਦੁਆਰੇ? ਸੱਚੇ ਪਾਤਸ਼ਾਹ ਤੁਹਾਡਾ ਹੀ ਆਸਰਾ, ਮਿਹਰ ਕਰਿਓ ਦਾਸ 'ਤੇ। ਕੋਈ ਦੁਨੀਆ 'ਚ ਕਿਸੇ ਦਾ ਨਹੀਂ ਮਹਾਰਾਜ, ਤੁਸੀਂ ਹੋ ਸਭ ਦੇ।
ਜੰਤ ਵਿਚਾਰਾ ਤੂੰ ਘਟ ਘਟ ਅੰਤਰ ਸਭ ਨਿਰੰਤਰ ਜੀ। ਹਰੇ ਕੋ ਮ੍ਰਿਗ ਸਮਾਨ ਸ੍ਰਿਸ਼ਟ ਸਰੂਪਾਈ ਜੀ, ਕਦੇ ਆਪੇ ਸਿਰਜ ਸਭ ਕੋਇ। ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ ਜੋ ਸਭ ਤਰਨ ਕੈ ਜਨਮ ਮਿਰਤ ਜਾਤ ਰੰਗ ਮਾਇਆ ਕੈ ਰਹਾਉ। ਜਪ ਤਪ ਸੰਜਮ ਧਰਮ ਨਾ ਕਮਾਇਆ।
ਪਾਪ ਜਾਏ।
ਨਮਸਕਾਰ ਤਿਸਈ ਕੋ ਹਮਾਰੀ, ਤੁਮ ਗੁਰ ਚਰਨ ਆਇ ਸਵਾਰੀ। ਸਿਵ ਤਨ ਕੋ ਸਿਵ ਗੁਣ ਸੁਖ ਦੀਓ, ਸਗਨ ਕੋ ਪਾਲਨ ਗਤ ਕੀਓ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ।
ਗੇਟ ਲੱਗ ਗਿਆ ਫਿਰ?
ਹਾਂਜੀ ਲੱਗ
ਕਿੰਨੇ 'ਚ ਪੈ ਗਿਆ ਇਹ?
ਇਹ ਵੀਰੇ ਤੀਹ ਕੁ ਹਜ਼ਾਰ ਪੈ ਗਿਆ ਪੱਚੀ ਪੱਚੀ ਤੀਹ ਹਜ਼ਾਰ।
ਤੇ ਗਰੰਟੀ ਗਰੰਟੀ ਦਿੱਤੀ ਕੁਛ ਕਿ ਨਹੀਂ?
ਇਹ ਇਹਦਾ ਤਾਂ ਮੈਨੂੰ ਪਤਾ ਨਹੀਂ ਹੈਗਾ, ਇਹ ਉਹਨਾਂ ਨੂੰ ਪਤਾ।
ਛੋਟਾ ਬੱਲਾ ਨਹੀਂ ਲੱਗਿਆ ਇਹ 'ਚ?
ਲੱਗਿਆ ਵਾ ਉੱਧਰ ਲੱਗਿਆ ਹੋਇਆ।
ਉਹ ਪਰਲਾ ਹੈ ਨਾ।
ਹਾਂਜੀ। ਹੋਰ ਵੀਰੇ, ਚਾਹ ਪਾਣੀ ਪੀਣਾ?
ਬਸ ਬਸ ਧਿਆਨ।
ਹੋਰ ਵਧੀਆ। ਗੁਰਦੁਆਰਾ ਸਾਹਿਬ ਜਾ ਕੇ ਆਇਆ। ਮੈਂ ਕਿਹਾ ਅੱਜ ਪਿੰਡ ਵਾਲੇ ਗੁਰਦੁਆਰੇ ਨਹੀਂ ਗਏ, ਘਰੇ ਜਿਹੜਾ ਸਾਡਾ ਪਿੰਡ ਆ ਨਾ ਸ਼ਹਿਰ ਆ, ਮਿਨੀ ਬਿਹਾਰ ਆ, ਉੱਥੇ ਨਹੀਂ ਗਏ। ਚਲੋ ਮੈਂ ਕਿਹਾ ਗੁਰਦੁਆਰੇ ਤਾਂ ਜਾਣਾ ਹੀ ਆ, ਇੱਥੇ ਰਿਸ਼ਤੇਦਾਰੀ 'ਚ ਆਏ ਸੀਗੇ, ਹੁਣ ਉੱਥੇ ਮੱਥਾ ਟੇਕ ਕੇ ਆਏ ਆ। ਰੱਬ ਤੋਂ ਬਿਨਾਂ ਅਤੇ ਤੁਹਾਡੇ ਤੋਂ ਬਿਨਾਂ ਪੰਜਾਬੀ ਵੀਰੋ ਕੋਈ ਨਹੀਂ ਮੇਰਾ। ਬਸ ਪਰਮਾਤਮਾ 'ਤੇ ਡੋਰਾਂ ਸਿੱਟਤੀਆਂ, ਜਦੋਂ ਵੀ ਮਹਾਰਾਜ ਨੇ ਲੈ ਕੇ ਜਾਣਾ ਲੈ ਜਾਵੇ, ਜਦੋਂ ਮਰਜ਼ੀ, ਕਿਉਂਕਿ ਮੇਰੀ ਜ਼ਿੰਦਗੀ 'ਚ ਕੁਛ ਬਚਿਆ ਹੀ ਨਹੀਂ। ਜੇ ਤੁਸੀਂ ਸਾਥ ਦੇਵੋਗੇ, ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਕਰੋਗੇ ਅਤੇ ਦੋਸਤ ਮਿੱਤਰ ਰਿਸ਼ਤੇਦਾਰਾਂ ਨੂੰ ਕਹੋਗੇ, ਜੇ ਮੈਨੂੰ ਤੁਹਾਡਾ ਸਪੋਰਟ ਮਿਲੂਗਾ ਅਤੇ ਪਰਮਾਤਮਾ ਦਾ ਸਪੋਰਟ ਮਿਲੂਗਾ, ਸ਼ਾਇਦ ਦੁਬਾਰਾ 'ਤੇ ਖੜ੍ਹਾ ਹੋ ਜਾਵਾਂ। ਅਤੇ ਬਾਕੀ ਵੈਸੇ ਕੋਈ ਅਸਾਰ ਨਹੀਂ ਹੈਗੇ, ਕੋਈ ਹੌਸਲਾ ਦੇਣ ਵਾਲਾ ਨਹੀਂ ਮੈਨੂੰ, ਕੋਈ ਮੇਰਾ ਨਾਲ ਖੜ੍ਹਨ ਵਾਲਾ ਨਹੀਂ। ਜਿਹਦੇ ਕੋਲ ਪੈਸਾ ਉਹਦੇ ਸਭ ਨੇ, ਜਿਹਦੇ ਕੋਲ ਨਹੀਂ ਉਹਦਾ ਕੋਈ ਨਹੀਂ ਗਾ। ਅਤੇ ਬਸ ਪਰਮਾਤਮਾ ਨੂੰ ਕਿਹਾ ਹੋਇਆ, ਜਦੋਂ ਮਰਜ਼ੀ ਲੈ ਜੀਂ ਰੱਬਾ, ਮੇਰੀ ਜ਼ਿੰਦਗੀ ਕਿਸੇ ਲੋੜਵੰਦ ਇਨਸਾਨ ਨੂੰ ਦੇ ਦੀ ਜਾਂ ਮੇਰੀ ਮਾਂ ਨੂੰ ਮੇਰੀ ਉਮਰ ਵਾਪਸ ਦੇ ਦੀ। ਪਰਮਾਤਮਾ ਨੇ ਜ਼ਿੰਦਗੀ ਦੁਨੀਆ ਦੁਨੀਆ ਬਹੁਤ ਵਧੀਆ ਬਣਾਈ ਹੈ ਵੀਰੋ, ਪਰ ਇਹਦੇ ਵਿੱਚ ਪੈਸਾ ਜਦ ਤੋਂ ਆ ਗਿਆ ਨਾ, ਤਾਂ ਪੈਸੇ ਨੇ ਲੋਕਾਂ ਨੂੰ, ਭਾਈਆਂ ਨੂੰ ਆਪਸ 'ਚ ਵੰਡਤਾ ਅਤੇ ਭਾਈਆਂ ਨੂੰ ਇੱਕ ਦੂਜੇ ਦਾ ਹੱਕ ਖਾਣ ਲਈ ਮਜਬੂਰ ਕਰਤਾ। ਕਈ ਭਾਈ ਤਾਂ ਹੈਗੇ ਨੇ ਜਿਹੜੇ ਭਾਈ ਭਾਈ ਨੂੰ ਸਮਝਦੇ ਆ ਵੀ ਹਾਂ ਮੇਰਾ ਭਾਈ ਆ, ਮੈਂ ਲੋਕਾਂ ਤੋਂ ਕਮਾ ਲਾਂ ਖਾ ਲਾਂ, ਪਰ ਮੈਂ ਉਹਦੇ ਭਾਈ ਦਾ ਹੱਕ ਕਿਉਂ ਖਾਵਾਂ। ਕਈ ਹੈਗੇ ਨੇ, ਉਹਨਾਂ 'ਚ ਬਥੇਰਾ ਪਿਆਰ ਆ, ਮੈਂ ਦੇਖੇ ਨੇ। ਪਰ ਕਈ ਹੈਗੇ ਨੇ ਲਾਲਚੀ ਜਿਹੜੇ ਆਪ ਕਮਾ ਕੇ ਨਹੀਂ ਕੁਛ ਕਰ ਸਕਦੇ, ਦੂਸਰੇ ਦਾ ਹੱਕ ਖਾ ਕੇ ਕਹਿੰਦੇ ਆ ਵੀ ਮੈਂ ਜਿੰਨਾ ਖਿੱਚ ਲਾਂ ਖਿੱਚ ਲਾਂ। ਅਤੇ ਉਹ ਮੇਰੇ ਨਾਲ ਹੋ ਰਿਹਾ। ਮੈਂ ਕਿਸੇ ਨੂੰ ਮਾੜਾ ਨਹੀਂ ਕਹਿਣਾ, ਜੋ ਕੀਤਾ ਭਾਈ ਨੇ ਮੇਰੇ ਨਾਲ ਸ਼ਾਇਦ ਮੇਰੀ ਕਿਸਮਤ 'ਚ ਲਿਖਿਆ ਹੋਇਆ ਅਤੇ ਉੱਪਰ ਪਰਮਾਤਮਾ ਦੇਖ ਰਿਹਾ। ਜੇ ਮੇਰੀ ਮੇਰੇ ਨਾ ਚਾਹੁੰਦੇ ਹੋਏ ਵੀ ਮੇਰੀ ਬਦਦੁਆਵਾਂ ਉਹਨੂੰ ਲੱਗ ਗਈਆਂ, ਮੈਂ ਨਹੀਂ ਚਾਹੁੰਦਾ ਕਿਸੇ ਦਾ ਮਾੜਾ ਹੋਵੇ, ਚਾਹੇ ਉਹ ਮੇਰਾ ਹੱਕ ਖਾਣ ਵਾਲਾ ਹੀ ਹੋਵੇ। ਮੈਂ ਚਾਹੁੰਦਾ ਵੀ ਉਹ ਵੀ ਆਪਦੀ ਜ਼ਿੰਦਗੀ 'ਚ ਖੁਸ਼ ਰਹੇ। ਪਰ ਜੇ ਨਾ ਚਾਹੁੰਦੇ ਵੀ ਮੇਰੀਆਂ ਬਦਦੁਆਵਾਂ ਲੱਗ ਗਈਆਂ, ਤਾਂ ਇਹ ਨਹੀਂ ਪਤਾ ਕਿਹੜੇ ਟਾਈਮ ਕੀ ਹੋ ਜਾਣਾ। ਆਹ ਤੁਸੀਂ ਸੁਣਿਆ ਹੀ ਹੋਣਾ, ਕ੍ਰਿਕਟ ਦਾ ਖ ਕ੍ਰਿਕਟ ਖੇਡ ਰਿਹਾ ਸੀ ਬੰਦਾ ਪੰਜਾਬ 'ਚ ਹੀ, ਫਿਰੋਜ਼ਪੁਰ ਦੀ ਗੱਲ ਆ। ਕਿੱਦਾਂ ਮਿੰਟਾਂ ਸਕਿੰਟਾਂ 'ਚ ਉਹਨੂੰ ਪਤਾ ਹੀ ਨਹੀਂ ਲੱਗਿਆ ਵੀ ਮੈਂ ਅਗਲਾ ਅਗਲਾ ਸ਼ੋਟ ਮਾਰੂੰਗਾ ਜਾਂ ਨਹੀਂ ਮਾਰੂ।
ਬੰਦੇ ਦਾ ਕੋਈ ਭਰੋਸਾ ਨਹੀਂ, ਅਗਲਾ ਸਾਹ ਆਉਣਾ ਜਾਂ ਨਹੀਂ ਆਉਣਾ। ਮੈਨੂੰ ਮੇਰਾ ਭਰੋਸਾ ਨਹੀਂ, ਕਿਸੇ ਨੂੰ ਕਿਸੇ ਦਾ ਭਰੋਸਾ ਨਹੀਂ। ਫਿਰ ਆਪਾਂ ਕਿਉਂ ਲੋਕਾਂ ਨਾਲ ਠੱਗੀਆਂ ਮਾਰਦੇ ਫਿਰਦੇ ਹਾਂ? ਜਿਹਦਾ ਹੱਕ ਹੈਗਾ ਉਹਨੂੰ ਦੇ ਦਿਉ, ਅਗਲਾ ਖੁਸ਼ ਰਵੇ ਆਪਦੇ ਪਰਿਵਾਰ 'ਚ ਅਤੇ ਨਾਲੇ ਤੁਹਾਨੂੰ ਦੁਆਵਾਂ ਦੇਵੇ ਬਈ ਹਾਂ, ਮੇਰੇ ਭਾਈ ਨੇ ਮੈਨੂੰ ਬਰਾਬਰ ਕਰਤਾ ਆਪਦੇ। ਬਾਕੀ ਦੁਨੀਆ ਦੇਖਦੀ ਹੈ ਅਤੇ ਮੇਰੇ ਪੰਜਾਬੀ ਭਰਾ ਮੇਰੇ ਨਾਲ ਨੇ। ਮੇਰੇ ਪਰਸੋਂ ਚੌਥੇ ਵਾਲੀ ਵੀਡੀਓ 'ਚ ਤੁਸੀਂ ਮੈਨੂੰ ਕਾਫੀ ਸਪੋਰਟ ਕੀਤਾ, ਕਮੈਂਟ ਵਧੀਆ ਵਧੀਆ ਦਿੱਤੇ ਆ। ਜਿਨ੍ਹਾਂ ਨੇ ਕਮੈਂਟ ਵਧੀਆ ਵਧੀਆ ਦਿੱਤੇ ਆ ਅਤੇ ਸਪੋਰਟ ਕੀਤਾ, ਉਹਨਾਂ ਦਾ ਪਰਮਾਤਮਾ ਉਹਨਾਂ ਨੂੰ ਇੰਨਾ ਪੈਸਾ ਦੇਵੇ ਕਿ ਮੁੱਕਿਆ ਨਾ ਮੁੱਕੇ। ਉਹਨਾਂ ਦੇ ਘਰੇ ਕਦੇ ਕਲੇਸ਼, ਲੜਾਈ ਝਗੜਾ ਨਾ ਹੋਵੇ, ਮੇਰੇ ਘਰ ਵਾਂਗੂ ਖੁਸ਼ ਰਹਿਣ ਹਮੇਸ਼ਾ। ਮੈਂ ਇਹੀ ਅਰਦਾਸ ਕਰ ਸਕਦਾ ਵੀਰੋ ਤੁਹਾਡੇ ਲਈ। ਅਤੇ ਜੇ ਤੁਸੀਂ ਮੈਨੂੰ ਹੋਰ ਸਾਥ ਦੇਵੋਗੇ ਤਾਂ ਜੋ ਪਤਾ ਲੱਗ ਸਕੇ ਮੇਰੇ ਰਿਸ਼ਤੇਦਾਰ ਜਾਂ ਭਾਈਆਂ ਨੂੰ ਕਿ ਹਾਂ, ਮੇਰੇ ਨਾਲ ਕੋਈ ਖੜ੍ਹਾ, ਤਾਂ ਤੁਹਾਡੀ ਹੋਰ ਮਿਹਰਬਾਨੀ ਹੋਊਗੀ। ਤੁਹਾਡਾ ਅਹਿਸਾਨ ਮੈਂ ਭੁੱਲ ਨਹੀਂ ਸਕਦਾ, ਹਮੇਸ਼ਾ ਆਪਦੀ ਜ਼ਿੰਦਗੀ 'ਚ ਯਾਦ ਰੱਖੂੰਗਾ। ਕਿਰਪਾ ਕਰਕੇ ਮੇਰਾ ਸਾਥ ਦੇਵੋ, ਤੁਹਾਡੇ ਤੋਂ ਬਿਨਾਂ ਮੇਰਾ ਕੋਈ ਨਹੀਂ। ਇਹਨਾਂ ਵੀਡੀਓ ਨੂੰ ਵਾਇਰਲ ਕਰ ਦਿਓ, ਇੰਨਾ ਵਾਇਰਲ ਕਰ ਦਿਓ ਕਿ ਕੋਈ ਭਾਈ ਭਾਈ ਦਾ ਹੱਕ ਨਾ ਖਾ ਸਕੇ। ਧੰਨਵਾਦ ਵੀਡੀਓ ਦੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।